ਆ ਪਿਛਲੇ ਜੇ ਦਿਨੀ ਵੇਖੋ, ਮੈਂ ਉਹਦੇ ਹੱਕ ਦੇ ਵਿੱਚ ਤੇ ਨਹੀਂ, ਪਰ ਅਸੀਂ ਇਨਸਾਨੀਅਤ ਦੇ ਨਾਤੇ, ਹੈ ਤੇ ਉਹ ਸਿੱਖਾਂ ਦੀ ਧੀ ਨਾ ਜਿਹੜੀ dilhi ਦੀ ਭੈਣ ਆ prabhleen kaur। ਗਲਤੀ ਕਿਹਦੇ ਕੋਲੋਂ ਨਹੀਂ ਹੁੰਦੀ? ਜਿਹੜਾ ਲੁਕਿਆ ਰਹਿ ਗਿਆ ਉਹ ਸਾਧ, ਜਿਹੜਾ ਜ਼ਾਹਰ ਹੋ ਗਿਆ ਉਹ ਚੋਰ। ਸਾਰਿਆਂ ਦੇ ਮਨਾਂ ਦੇ ਅੰਦਰ ਕੂੜ ਭਰਿਆ ਵਾ। ਗਲਤੀ ਕਰਕੇ ਜਿਹੜਾ ਗਲਤੀ ਮੰਨ ਲਵੇ ਉਹ ਇਨਸਾਨ ਕਹਾਉਂਦਾ ਹੈ, ਜਿਹੜਾ ਗਲਤੀ ਕਰਕੇ ਗਲਤੀ ਨਹੀਂ ਮੰਨਦਾ ਉਹ ਸ਼ੈਤਾਨ ਕਹਾਉਂਦਾ ਹੈ। ਮੇਰੇ ਗੁਰੂ ਨੇ ਕੌਡੇ ਰਾਖਸ਼ ਵਰਗਿਆਂ ਨੂੰ ਸੁਧਾਰ ਦਿੱਤਾ, ਮੇਰੇ ਗੁਰੂ ਨੇ ਸੱਜਣ ਠੱਗ ਵਰਗਿਆਂ ਦਾ ਉਧਾਰ ਕਰ ਦਿੱਤਾ। ਇਹੀ ਗੁਰੂ ਤੋਂ ਸਿਆਣੇ ਹੋ ਗਏ। ਕਿਹੜੀ ਐਸੀ ਗੰਦੀ ਗਾਲ ਆ ਜਿਹੜੀ ਅਸੀਂ ਉਸ ਭੈਣ ਨੂੰ ਨਹੀਂ ਕੱਢੀ? ਹੈ ਤੇ ਸਿੱਖਾਂ ਦੀ ਬੱਚੀ ਨਾ, ਭੁੱਲ ਹੋ ਗਈ ਤੇ ਬਖਸ਼ਣਿਆ ਵੀ ਸਾਡੇ ਆਪਣਿਆਂ ਨੇ ਸੀ। ਅਸੀਂ ਬਿਲਕੁਲ ਇਹ ਸਹਿਮਤ ਆ ਇਸ ਚੀਜ਼ ਦੇ ਵਿੱਚ, ਜੋ ਹੋਇਆ ਨਹੀਂ ਸੀ ਹੋਣਾ ਚਾਹੀਦਾ, ਜੋ ਸੋਸ਼ਲ ਮੀਡੀਆ ਤੇ ਬੋਲਿਆ ਉਹ ਨਹੀਂ ਸੀ ਬੋਲਣਾ ਚਾਹੀਦਾ। ਪਰ ਵੇਖੋ ਮੇਰਾ ਗੁਰੂ ਕਿੱਡਾ ਬੇਅੰਤ ਆ। ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਗੁਰੂ ਤੇਰੀ ਮਦਦ ਕਰਨ ਵਾਸਤੇ ਬਿਲਕੁਲ ਤਿਆਰ ਆ। ਕਿਉਂ? ਇੱਕੋ ਇੱਕ ਗੁਰੂ ਨਾਨਕ ਦਾ ਘਰ ਆ ਜਿਹੜਾ ਨਿਰਭਉ ਤੇ ਨਿਰਵੈਰ ਆ। ਗੁਰੂ ਦਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਤੇ khalsa ਜੀ, ਭਾਈ ਧਰਮ ਸਿੰਘ ਜੀ, ਹੋਰ ਗੁਰੂ ਕੇ ਪਿਆਰੇ ਸਿੰਘ, ਉਹਨਾਂ ਮੈਦਾਨੇ ਜੰਗ ਦੇ ਅੰਦਰ ਫੌਜਾਂ ਦੇ ਨਾਲ ਮੁਕਾਬਲਾ ਕੀਤਾ। ਜਿੱਤ ਖਾਲਸੇ ਦੀ ਤੇ ਬਹਾਦਰ ਸ਼ਾਹ ਦੀ ਹੋਈ ਆ। ਬਹਾਦਰ ਸ਼ਾਹ ਬੈਠਾ ਤਖਤੇ ਤੇ, ਇਹ ਮਹਾਰਾਜ ਦਾ ਸਤਿਕਾਰ ਕਰਨ ਵਾਸਤੇ ਆਇਆ, ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਆਇਆ। ਬਹਾਦਰ ਸ਼ਾਹ ਦੀ ਨੇੜਤਾ ਵਜੀਦੇ ਨੇ ਮਹਾਰਾਜ ਦੇ ਨਾਲ ਵੇਖੀ ਆ, ਅੱਗ ਬਬੂਲਾ ਹੋ ਗਿਆ। ਕਹਿੰਦਾ ਜੇ ਇਸੇ ਤਰ੍ਹਾਂ ਬਹਾਦਰ ਸ਼ਾਹ ਦੀ ਨੇੜਤਾ ਗੁਰੂ ਦੇ ਨਾਲ ਰਹੀ, ਸਾਡੀ ਮਾਤ ਪੱਕੀ ਆ। ਉਹਨੇ ਸਾਹਮਣੇ ਬੈਠੇ ਜਰਨੈਲਾਂ ਨੂੰ ਵੰਗਾਰਿਆ। ਜਰਨੈਲ ਕੌਣ ਆ? ਜਿਹੜੇ ਰੋਜ਼ ਸਾਬਤਾ ਸਾਬਤਾ ਬੱਕਰਾ ਖਾਂਦੇ ਆ, ਜਿਹੜੇ ਰੋਜ਼ ਅੱਲਾਹੂ ਅਕਬਰ ਅੱਲਾਹੂ ਅਕਬਰ ਦੇ ਨਾਰੇ ਲਾਉਂਦੇ ਆ, ਹਿੱਕਾ ਥਾਪੜ ਥਾਪੜ ਕੇ ਕਹਿੰਦੇ ਆ ਅਸੀਂ ਪਠਾਣੀਆਂ ਮਾਵਾਂ ਦੇ ਚੁੰਘਿਆ ਦੁੱਧ, ਸਾਡਾ ਕੋਈ ਮੁਕਾਬਲਾ ਨਹੀਂ ਜੇ ਕਰ ਸਕਦਾ। ਹੁਣ ਗੁੱਲ ਖਾਂ ਜਮਸ਼ਾਦ ਖਾਨ ਨੂੰ ਕਹਿੰਦਾ, ਜੋ ਮੰਗੋਗੇ ਮਿਲੇਗਾ, ਧਨ ਮੰਗੋਗੇ ਧਨ, ਜਗੀਰਾਂ ਮੰਗੋਗੇ ਜਗੀਰਾਂ। ਰਾਹ ਦਾ ਰੜਕਦਾ ਰੋੜਾ ਗੁਰੂ ਗੋਬਿੰਦ ਸਿੰਘ ਪਾਸੇ ਕਰ ਦਿਓ, ਜ਼ਹਿਰ ਦੇ ਪਾਨ ਵਾਲਾ ਦਿੱਤਾ ਵਾ ਖੰਜਰ। ਤੇ ਇਧਰੋਂ ਗੁੱਲ ਖਾਂ ਜਮਸ਼ਾਦ ਖਾਨ ਨੂੰ ਜੋ ਕਹਿ ਕੇ ਵਜੀਦਾ ਭੇਜਦਾ ਏ। ਇਹ ਕਲਮਬੰਦ ਕੀਤਾ ਕਵੀ ਨੇ ਰਸਾਲੂ ਦੇ ਰੂਪ ਵਿੱਚ। ਢਾਡੀ ਰਾਗ ਦਾ ਇੱਕ ਅਨੂਠਾ ਅੰਗ ਹੈ ਰਸਾਲੂ। ਅਗਲਾ ਲੈਕਚਰ ਰਸਾਲੂ ਨੇ ਆਪਣਾ ਆਪ ਕਰਨਾ ਹੈ। ਆਓ ਜਥੇ ਦੇ ਪਾਸੋਂ ਸੁਣਦੇ ਚੱਲੀਏ।